ਜ਼ਿੰਦਗੀ ਇੱਕ ਅਜਿਹਾ ਸਫ਼ਰ ਹੈ ਜਿਸ ਵਿੱਚ ਸੋਚੇ ਅਨੁਸਾਰ ਕੁਝ ਵੀ ਨਹੀਂ ਹੁੰਦਾ। ਇੱਕ ਪਲ ਵਿੱਚ ਅਸੀਂ ਆਪਣੇ ਭਵਿੱਖ ਦੇ ਸੁਪਨੇ ਬੁਣ ਰਹੇ ਹੁੰਦੇ ਹਾਂ ਤੇ ਅਗਲੇ ਪਲ ਵਿੱਚ ਸਭ ਕੁਝ ਬਦਲ ਜਾਂਦਾ। ਕੌਣ ਜਾਣਦਾ ਸੀ ਕਿ ਇੱਕ ਆਮ ਦਿਨ ਅਚਾਨਕ ਦੁੱਖ ਅਤੇ ਤਬਾਹੀ ਵਿੱਚ ਬਦਲ ਜਾਵੇਗਾ। ਇਹ ਕਹਾਣੀ ਇੱਕ ਦੁਖਦਾਈ ਘਟਨਾ ਦੀ ਆ ਜੋ ਸਾਨੂੰ ਜ਼ਿੰਦਗੀ ਦੀ ਨਾਜ਼ੁਕਤਾ ਅਤੇ ਜ਼ਿੰਦਗੀ ਦੀ ਕੀਮਤ ਦਾ ਅਹਿਸਾਸ ਕਰਵਾਉਂਦੀ ਆ। 12 ਜੂਨ 2025 ਨੂੰ Ahmedabad ਤੋਂ ਲੰਡਨ ਜਾ ਰਹੀ ਏਅਰ ਇੰਡੀਆ ਦੀ ਉਡਾਨ ਉਡਾਨ ਭਰਨ ਤੋਂ ਸਿਰਫ ਕੁਝ ਮਿੰਟਾਂ ਬਾਅਦ ਹੀ ਦੁਰਘਟਨਾਗ੍ਰਸਤ ਹੋ ਗਈ। ਜਹਾਜ਼ ਵਿੱਚ 242 ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ 241 ਦੀ ਮੌਤ ਹੋ ਗਈ। ਜਹਾਜ਼ ਇੱਕ ਮੈਡੀਕਲ ਕਾਲਜ ਦੇ ਹੋਸਟਲ 'ਤੇ ਡਿੱਗ ਗਿਆ, ਜਿਸ ਕਾਰਨ ਹੋਸਟਲ ਦੇ ਵਿੱਚ ਵੀ 8 ਵਿਦਿਆਰਥੀਆਂ ਦੀ ਮੌਕੇ 'ਤੇ ਮੌਤ ਹੋ ਗਈ। ਇਹ ਇੱਕ ਭਿਆਨਕ ਮੰਜ਼ਰ ਸੀ। ਇੱਕ ਪਲ ਵਿੱਚ ਅੱਗ ਅਤੇ ਧੂੰਏਂ ਨੇ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ। ਇਹ ਘਟਨਾ ਸਿਰਫ ਇੱਕ ਹਾਦਸਾ ਨਹੀਂ ਸੀ, ਸਗੋਂ ਸੈਂਕੜੇ ਪਰਿਵਾਰਾਂ 'ਤੇ ਟੁੱਟਿਆ ਦੁੱਖ ਸੀ। ਇਹ 241 ਲੋਕ ਸਿਰਫ ਅੰਕੜੇ ਨਹੀਂ ਸਨ, ਉਹ ਬੇਟੇ, ਬੇਟੀਆਂ, ਪਤੀ, ਪਤਨੀ, ਮਾਂ ਅਤੇ ਬਾਪ ਸਨ। ਕੁਝ ਆਪਣੇ ਪਰਿਵਾਰਾਂ ਨਾਲ ਮਿਲਣ ਜਾ ਰਹੇ ਸਨ, ਕੁਝ ਨਵੀਂ ਨੌਕਰੀ ਸ਼ੁਰੂ ਕਰਨ ਲਈ ਉਤਸ਼ਾਹਿਤ ਸਨ, ਕੁਝ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਉਮੀਦ ਲੈ ਕੇ ਉਡਾਨ ਭਰ ਰਹੇ ਸਨ। ਏਅਰਪੋਰਟ 'ਤੇ ਉਹਨਾਂ ਦੇ ਪਰਿਵਾਰ ਉਡੀਕ ਰਹੇ ਸਨ, ਮਾਪੇ ਆਪਣੇ ਬੱਚਿਆਂ ਦੀ ਵਾਪਸੀ ਦੀ ਖੁਸ਼ੀ ਵਿੱਚ, ਪਤੀ ਪਤਨੀ ਇੱਕ ਦੂਜੇ ਨੂੰ ਮਿਲਣ ਦੀ ਉਮੀਦ ਵਿੱਚ ਸਨ। ਪਰ ਜਦੋਂ ਹਾਦਸੇ ਦੀ ਖਬਰ ਆਈ, ਉਹਨਾਂ ਦੀਆਂ ਖੁਸ਼ੀਆਂ ਦੁੱਖਾਂ ਵਿੱਚ ਬਦਲ ਗਈਆਂ। ਇਹ ਹਾਦਸਾ ਸਿਰਫ ਜਹਾਜ਼ ਤੱਕ ਸੀਮਤ ਨਹੀਂ ਰਿਹਾ। ਜਹਾਜ਼ ਡਿੱਗਣ ਦੀ ਜਗ੍ਹਾ ਸੀ Ahmedabad ਦੇ ਇੱਕ ਮੈਡੀਕਲ ਕਾਲਜ ਦਾ ਹੋਸਟਲ। ਇਸ ਵਿੱਚ 8 ਵਿਦਿਆਰਥੀ ਮਾਰੇ ਗਏ ਅਤੇ ਕਈ ਹੋਰ ਜ਼ਖਮੀ ਹੋਏ। ਸੋਚੋ, ਉਹ ਵਿਦਿਆਰਥੀ ਜੋ ਆਪਣੀ ਪੜ੍ਹਾਈ ਵਿੱਚ ਮਗਨ ਸਨ, ਜੋ ਡਾਕਟਰ ਬਣ ਕੇ ਦੂਜਿਆਂ ਦੀਆਂ ਜਾਨਾਂ ਬਚਾਉਣ ਦਾ ਸੁਪਨਾ ਦੇਖ ਰਹੇ ਸਨ, ਉਹ ਖੁਦ ਇਸ ਤਰਾਸਦੀ ਦਾ ਸ਼ਿਕਾਰ ਹੋ ਗਏ। ਉਹਨਾਂ ਦੇ ਮਾਪਿਆਂ ਨੇ ਸ਼ਾਇਦ ਉਹਨਾਂ ਨੂੰ ਇਸ ਉਮੀਦ ਨਾਲ ਪੜ੍ਹਨ ਭੇਜਿਆ ਹੋਵੇ ਕਿ ਉਹ ਇੱਕ ਦਿਨ ਵੱਡਾ ਨਾਂ ਕਮਾਉਣਗੇ, ਪਰ ਉਹ ਸਾਰੀਆਂ ਉਮੀਦਾਂ ਇੱਕੋ ਝਟਕੇ ਵਿੱਚ ਚੂਰ-ਚੂਰ ਹੋ ਗਈਆਂ। ਇਸ ਭਿਆਨਕ ਹਾਦਸੇ ਵਿੱਚ ਸਿਰਫ ਇੱਕ ਵਿਅਕਤੀ ਬਚਿਆ, ਵਿਸ਼ਵਾਸ ਕੁਮਾਰ ਰਮੇਸ਼, ਜੋ ਇੱਕ ਬ੍ਰਿਟਿਸ਼ ਨਾਗਰਿਕ ਹੈ। ਉਹ ਜਹਾਜ਼ ਵਿੱਚ ਐਮਰਜੈਂਸੀ ਐਗਜ਼ਿਟ ਦੇ ਨੇੜੇ ਸੀਟ ਨੰਬਰ 11A 'ਤੇ ਬੈਠਾ ਸੀ। ਉਸਨੇ ਦੱਸਿਆ ਕਿ ਉਡਾਨ ਭਰਨ ਤੋਂ ਬਾਅਦ ਇੱਕ ਵੱਡਾ ਸ਼ੋਰ ਸੁਣਾਈ ਦਿੱਤਾ ਅਤੇ ਫਿਰ ਸਭ ਕੁਝ ਤਬਾਹ ਹੋ ਗਿਆ। ਉਸ ਦੀ ਬਚਣ ਦੀ ਕਹਾਣੀ ਵੀ ਇੱਕ ਚਮਤਕਾਰ ਵਰਗੀ ਆ। ਜਦੋਂ ਉਹ ਅੱਗ ਅਤੇ ਧੂੰਏਂ ਵਿੱਚੋਂ ਬਾਹਰ ਨਿਕਲਿਆ ਤਾਂ ਅਹਿਸਾਸ ਹੋਇਆ ਕਿ ਉਸ ਨੂੰ ਜ਼ਿੰਦਗੀ ਨੇ ਦੂਜਾ ਮੌਕਾ ਦਿੱਤਾ। ਸ਼ੁਰੂਆਤੀ ਰਿਪੋਰਟਾਂ ਮੁਤਾਬਕ ਜਹਾਜ਼ ਦੀ ਮਕੈਨੀਕਲ ਖਰਾਬੀ ਇਸ ਹਾਦਸੇ ਦਾ ਕਾਰਨ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਏਅਰ ਇੰਡੀਆ ਦੇ ਜਹਾਜ਼ਾਂ ਦੀ ਸਾਂਭ ਸੰਭਾਲ ਵਿੱਚ ਭਾਰੀ ਲਾਪਰਵਾਹੀ ਵਰਤੀ ਗਈ ਸੀ। ਇਹ ਸਿਰਫ ਏਅਰ ਇੰਡੀਆ ਦੀ ਨਾਕਾਮੀ ਨਹੀਂ, ਸਗੋਂ ਸਰਕਾਰ ਦੀ ਵੀ ਘੋਰ ਢਿੱਲ ਹੈ। ਸਰਕਾਰ ਦਾ ਫਰਜ਼ ਸੀ ਕਿ ਉਹ ਏਅਰਲਾਈਨਜ਼ ਦੀਆਂ ਸੁਰੱਖਿਆ ਲਈ ਸਖਤ ਨਿਯਮ ਲਾਗੂ ਕਰਦੀ ਤੇ ਉਹਨਾਂ ਦੀ ਪਾਲਣਾ ਨੂੰ ਹਰ ਹਾਲ 'ਚ ਯਕੀਨੀ ਬਣਾਉਂਦੀ। ਭਾਵੇਂ ਕਿ ਹਾਦਸੇ ਦੇ ਸਹੀ ਕਾਰਨਾਂ ਦਾ ਹਜੇ ਸਪਸ਼ਟ ਰੂਪ ਵਿੱਚ ਪਤਾ ਨਹੀਂ ਲੱਗ ਸਕਿਆ, ਪਰ ਲੋਕਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਹਨ। ਭਾਰਤ ਦੀ ਸਿਵਲ ਐਵੀਏਸ਼ਨ ਮੰਤਰਾਲੇ ਨੇ ਏਅਰ ਇੰਡੀਆ ਨੂੰ ਆਪਣੇ ਜਹਾਜ਼ਾਂ ਦੀ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਨੇ। ਹੁਣ ਇਹ ਸਵਾਲ ਉੱਠ ਰਿਹਾ ਕਿ ਜੇ ਪਹਿਲਾਂ ਹੀ ਜਹਾਜ਼ਾਂ ਦੀ ਹਾਲਤ ਬਾਰੇ ਚਿੰਤਾ ਹੁੰਦੀ ਤਾਂ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀ। ਜੇ ਜਹਾਜ਼ਾਂ ਦੀ ਸਹੀ ਦੇਖਭਾਲ ਹੁੰਦੀ ਤਾਂ ਸ਼ਾਇਦ ਇਹ ਸੈਂਕੜੇ ਜਾਨਾਂ ਬਚ ਸਕਦੀਆਂ ਸਨ। ਇਸ ਹਾਦਸੇ ਤੋਂ ਬਾਅਦ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅਸੀਂ ਅਜਿਹੀਆਂ ਘਟਨਾਵਾਂ ਨੂੰ ਕਿਵੇਂ ਰੋਕ ਸਕਦੇ ਹਾਂ। ਸਰਕਾਰ ਅਤੇ ਏਅਰਲਾਈਨਜ਼ ਨੂੰ ਮਿਲ ਕੇ ਸੁਰੱਖਿਆ ਦੇ ਸਖਤ ਨਿਯਮ ਬਣਾਉਣੇ ਚਾਹੀਦੇ ਨੇ। ਹਰ ਜਹਾਜ਼ ਦੀ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ ਤਾਂ ਜੋ ਯਾਤਰੀ ਸੁਰੱਖਿਅਤ ਢੰਗ ਨਾਲ ਆਪਣੀ ਮੰਜ਼ਿਲ 'ਤੇ ਪਹੁੰਚ ਸਕਣ। Ahmedabad ਦਾ ਇਹ ਹਵਾਈ ਹਾਦਸਾ ਸਾਡੇ ਸਭ ਲਈ ਇੱਕ ਸਬਕ ਹੈ, ਜੋ ਦੱਸਦਾ ਕਿ ਜ਼ਿੰਦਗੀ ਬਹੁਤ ਕੀਮਤੀ ਅਤੇ ਨਾਜ਼ੁਕ ਆ ਅਤੇ ਸਾਨੂੰ ਇਸ ਦੀ ਕਦਰ ਕਰਨੀ ਚਾਹੀਦੀ ਆ। ਇਹ ਹਾਦਸਾ ਸਾਨੂੰ ਯਾਦ ਦਿਵਾਉਂਦਾ ਕਿ ਸੁਰੱਖਿਆ ਸਭ ਤੋਂ ਪਹਿਲਾਂ ਆਉਂਦੀ ਆ ਅਤੇ ਹਰ ਵਿਅਕਤੀ ਦੀ ਜ਼ਿੰਦਗੀ ਦਾ ਇੱਕ ਬੜਾ ਵੱਡਾ ਮੁੱਲ ਹੈ।